ਸਾਡੇ ਬਹੁਤ ਹੀ ਸਤਿਕਾਰਯੋਗ ਰਤਨ ਸਿੰਘ ਕਾਕੜ ਕਲਾਂ ਜੀ ਹਲਕਾ ਸ਼ਾਹਕੋਟ ਤੋਂ, ਬਹੁਤ ਹੀ ਸਤਿਕਾਰਯੋਗ ਸੁਰਿੰਦਰ ਸਿੰਘ ਸੋਢੀ ਜੀ ਹਲਕਾ ਕੈਂਟ ਤੋਂ, ਬਹੁਤ ਹੀ ਸਤਿਕਾਰ ਸਤਿਕਾਰਯੋਗ ਹਲਕਾ ਫਿਲੌਰ ਤੋਂ ਪ੍ਰੇਮ ਜੀ, ਮੰਚ ਤੇ ਵਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਨਕੋਦਰ ਤੋਂ ਐਮਐਲਏ ਭੈਣ ਜੀ ਇੰਦਰਜੀਤ ਕੌਰ ਮਾਨ ਜੀ, ਉਹਨਾਂ ਦੇ ਨਾਲ ਬੈਠੇ ਸਾਰੇ ਹੀ ਲੀਡਰ ਸਾਹਿਬਾਨ, ਦਰਜਾ ਬਦਰਜਾ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਲੰਧਰ ਦੀ ਲੋਕ ਸਭਾ ਦੀ ਜਿਮਨੀ ਚੋਣ ਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਔਰ ਭਗਵੰਤ ਮਾਨ ਸਾਹਿਬ ਦਾ, ਜਿਨ੍ਹਾਂ ਨੇ ਬਤੌਰ ਲੋਕ ਸਭਾ ਦਾ ਉਮੀਦਵਾਰ ਮੈਨੂੰ ਬਹੁਤ ਵੱਡਾ ਮਾਣ ਹੈ ਜਿਹੜਾ ਇਸ ਨਿਮਾਣੇ ਜੇ ਵਰਕਰ ਨੂੰ ਬਖਸ਼ਿਆ।
ਹਾਂਜੀ।
ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਇਲੈਕਸ਼ਨ ਦਾ ਦਿਨ ਹੈ, ਹਰ ਇੱਕ ਪਾਰਟੀ ਨੇ ਆਪਣੀਆਂ ਕੀਤੀਆਂ ਹੋਈਆਂ ਕਾਰਗੁਜ਼ਾਰੀਆਂ ਦੇ ਸਿਰ ਦੇ ਉੱਤੇ ਤੁਹਾਡੇ ਸਾਰਿਆਂ ਕੋਲ ਆਪਣੇ ਆਪਣੇ ਪ੍ਰੋਗਰਾਮ ਰੱਖਣੇ ਆ, ਵੋਟ ਮੰਗਣੀ ਹੈ। ਔਰ ਕਿਉਂਕਿ ਪਿਛਲੀ ਵਿਧਾਨ ਸਭਾ ਦੇ ਵਿੱਚ ਮੈਂ ਵਿਧਾਨ ਸਭਾ ਦਾ ਮੈਂਬਰ ਸੀ ਔਰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਲੋਕ ਪੱਖੀ ਉਹ ਪਿਛਲੀ ਵਿਧਾਨ ਸਭਾ ਦੇ ਵਿੱਚ ਨਹੀਂ ਹੋ ਸਕੀਆਂ। ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਹੈ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਜੇ ਮੈਂ ਕਰਾਂ
ਟਾਈਮ ਤੇ ਉੱਥੇ ਗਏ ਸੀ।
ਉਹ ਬਕਾਇਦਾ ਮੈਂ ਤੁਹਾਨੂੰ
ਤਾਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਪਿਛਲੇ ਸਰਕਾਰ ਦੇ ਜਿਹੜੇ ਤਿੰਨ ਸਾਲ ਸਨ, ਕਿਸੇ ਵੀ ਪੰਜਾਬ ਦੇ ਇੱਕ ਵੀ ਸਟੂਡੈਂਟ ਨੂੰ ਜਿਹੜੀ ਹੈ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਲਾਭ ਨਹੀਂ ਮਿਲਿਆ, ਜਿਹਦੇ ਕਰਕੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਪੰਜਾਬ ਦੇ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਆ ਉਹ ਪੜ੍ਹਨ ਹੱਥੋਂ ਵਾਂਝਿਆਂ ਰਹਿ ਗਏ।
ਉਹ ਵੀ।
ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ, ਮੈਂ ਕਿਸਾਨੀ ਦੀ ਗੱਲ ਕਰਾਂ, ਕਰਜ਼ੇ ਦੀ ਗੱਲ ਕੀਤੀ ਗਈ ਸੀ ਕਿ ਹਰ ਇੱਕ ਦਾ ਜਿਹੜਾ ਕਰਜ਼ਾ ਮਾਫ ਕੀਤਾ ਜਾਏਗਾ, ਪਰ ਕਿੰਨੇ ਕੁ ਲੋਕ ਹੈ ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਪਿਛਲੀ ਸਰਕਾਰ ਦੇ ਵਿੱਚ ਕਰਜ਼ਾ ਮਾਫ ਹੋਇਆ? ਔਰ ਮੈਂ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਆਵਾਜ਼ ਵਿਧਾਨ ਸਭਾ ਦੇ ਵਿੱਚ ਚੁੱਕਦਾ ਰਿਹਾ, ਚਾਹੇ ਉਹ ਸ਼ਹਿਰੀਆਂ ਦੀ ਗੱਲ ਹੋਵੇ, ਚਾਹੇ ਉਹ ਰੂਰਲ ਏਰੀਆ ਦੀ ਗੱਲ ਹੋਵੇ। ਔਰ ਜਦੋਂ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਇੱਕ ਸਾਲ ਹੋ ਗਿਆ ਪੰਜਾਬ ਦੇ ਵਿੱਚ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਮੁੱਖ ਮੰਤਰੀ ਸਾਹਿਬਾਨ ਦੇਖੇ ਆ, ਪਰ ਇਹੋ ਜਿਹੇ ਮਿਹਨਤੀ ਔਰ ਦਿਲੋਂ ਲੋਕਾਂ ਦੇ ਕੰਮ ਕਰਨ ਵਾਲੇ ਮੁੱਖ ਮੰਤਰੀ ਸਾਹਿਬ ਮੈਂ ਹਜੇ ਤੱਕ ਨਹੀਂ ਦੇਖੇ।
ਜਿਹੜੇ ਕਿ ਦਿਨ ਰਾਤ ਛੋਟੇ ਛੋਟੇ ਜਿਹੜੇ ਮਸਲੇ ਆ, ਚਾਹੇ ਉਹ ਮੁੱਖ ਮੰਤਰੀ ਲੈਵਲ ਦੇ ਮਸਲੇ ਨਹੀਂ, ਪਰ ਹਰ ਇੱਕ ਮਸਲੇ ਦੇ ਵਿੱਚ ਇਹ ਇਹਨਾਂ ਦਾ ਖਿਆਲ ਰਹਿੰਦਾ ਔਰ ਹਰ ਇੱਕ ਚੀਜ਼ ਨੂੰ ਇਹ ਜਿਹੜਾ ਵਾਚ ਕਰਦੇ ਆ, ਬਰੀਕੀ ਦੇ ਨਾਲ ਦੇਖਦੇ ਆ। ਸੋ ਮੇਰਾ ਇਹ ਮੰਨਣਾ ਕਿ ਜਿੱਥੇ ਜਿਸ ਸੂਬੇ ਦੇ ਵਿੱਚ ਇਹੋ ਜਿਹੀ ਸੋਚ ਰੱਖਣ ਵਾਲੇ ਮੁੱਖ ਮੰਤਰੀ ਹੋਣ, ਉੱਥੇ ਸੂਬੇ ਦਾ ਕਦੀ ਵੀ ਜਿਹੜਾ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਨਹੀਂ ਹੋ ਸਕਦਾ। ਦੇਰ ਜ਼ਰੂਰ ਹੋ ਸਕਦੀ ਹੈ, ਕਿਉਂਕਿ ਸਰਕਾਰਾਂ ਦੇ ਕੰਮ ਬਹੁਤ ਵੱਡੇ, ਉਹਦੇ ਲਈ ਚੀਜ਼ਾਂ ਚਾਹੀਦੀਆਂ ਹੁੰਦੀਆਂ, ਦੇਰ ਸਵੇਰ ਜ਼ਰੂਰ ਹੋ ਸਕਦੀ ਹੈ, ਪਰ ਮੈਨੂੰ ਇਸ ਗੱਲ ਦਾ ਪੂਰਨ ਵਿਸ਼ਵਾਸ ਹੈ ਕਿ ਜਿਸ ਤਰੀਕੇ ਦੇ ਵਿੱਚ ਇੱਕ ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਹੈਲਥ ਸਿਸਟਮ ਨੂੰ ਗਰੋ ਕੀਤਾ, ਜਗ੍ਹਾ ਜਗ੍ਹਾ ਮੁਹੱਲਾ ਕਲੀਨਿਕ ਖੋਲੇ ਆ, ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਔਰ ਤਕਰੀਬਨ ਨੱਬੇ ਪਰਸੈਂਟ ਜਿਹੜੇ ਲੋਕ ਹੈ ਉਹਨਾਂ ਦੇ ਘਰਾਂ ਦੇ ਬਿਜਲੀ ਦੇ ਬਿੱਲ ਹੈ ਜਿਹੜੇ ਉਹ ਜ਼ੀਰੋ ਆ ਰਿਹਾ। ਇਹੋ ਜਿਹਾ ਕੰਮ ਕੋਈ ਸਰਕਾਰ ਜਿਹੜੀ ਆ ਇਸ ਦੇਸ਼ ਦੇ ਵਿੱਚ ਕਰ ਨਹੀਂ ਸਕਦੀ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਬੇਨਤੀ ਕਰਾਂਗਾ ਕਿ ਦਸ ਮਈ ਨੂੰ ਚੋਣਾਂ ਹਨ, ਤੁਸੀਂ ਸਾਰੇ ਵਰਕਰ ਜਿਹੜੇ ਹੈ ਮੇਰੇ ਸਾਥੀ ਸਾਰੇ ਜਿੰਨੇ ਵੀ ਇਸ ਮੰਚ ਤੇ ਵਿਰਾਜਮਾਨ ਆ, ਪੂਰੇ ਨੌ ਹਲਕਿਆਂ ਦੇ ਜਿੰਨੇ ਵੀ ਮੇਰੇ ਆਗੂਕਾਰ ਸਾਹਿਬਾਨ ਹੈ, ਮੈਨੂੰ ਬਹੁਤ ਮਾਣ ਹੈ ਕਿ ਸਾਰੇ ਆਪਣੇ ਆਪਣੇ ਫੀਲਡ ਦੇ ਵਿੱਚ ਬਹੁਤ ਮਿਹਨਤੀ ਹੈ। ਔਰ ਕੁਝ ਦਿਨਾਂ ਦੇ ਵਿੱਚ ਹੀ ਮੇਰਾ ਥੋੜੇ ਦਿਨ ਪਹਿਲਾਂ ਹੀ ਮੈਂ ਪਾਰਟੀ ਜੁਆਇਨ ਕੀਤੀ ਹੈ ਔਰ ਕੁਝ ਦਿਨਾਂ ਦੇ ਵਿੱਚ ਹੀ ਸਾਰੇ ਜਿੰਨੇ ਵੀ ਮੇਰੇ ਲੀਡਰ ਹਨ ਸਾਰਿਆਂ ਨਾਲ ਪਰਿਵਾਰਿਕ ਰਿਲੇਸ਼ਨ ਮੈਨੂੰ ਮਹਿਸੂਸ ਹੋ ਰਿਹਾ ਕਿ ਸਾਰਿਆਂ ਨਾਲ ਮੇਰੇ ਇੱਕ ਤਰ੍ਹਾਂ ਦੇ ਪਰਿਵਾਰਿਕ ਰਿਲੇਸ਼ਨ ਬਣ ਗਏ ਆ। ਸੋ ਮੈਂ ਇਹ ਵਾਅਦਾ ਕਰਦਾ ਕਿ ਤੁਹਾਡੀ ਆਵਾਜ਼ ਹੈ ਜਿਹੜੀ ਲੋਕ ਸਭਾ ਤੱਕ ਪਹੁੰਚਾਊਂਗਾ ਔਰ ਮੈਨੂੰ ਬਹੁਤ ਵੱਡਾ ਮਾਣ ਪ੍ਰਾਪਤ ਹੈ ਕਿ ਭਗਵੰਤ ਮਾਨ ਸਾਹਿਬ ਜਿਸ ਸੀਟ ਦੇ ਉੱਤੇ ਲੋਕ ਸਭਾ ਤੇ ਬੈਠਦੇ ਸੀ, ਉਸ ਸੀਟ ਦੇ ਉੱਤੇ ਬੈਠਣ ਦਾ ਮੈਨੂੰ ਮੌਕਾ ਮਿਲ ਰਿਹਾ। ਇਹ ਮੇਰੇ ਲਈ ਜੀਵਨ ਦਾ ਸਾਰਿਆਂ ਨਾਲੋਂ ਵੱਡਾ ਜਿਹੜਾ ਗੋਲਡਨ ਚਾਂਸ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਦਸ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਆਮ ਆਦਮੀ ਪਾਰਟੀ ਦੇ ਸਿੰਘ ਮਾਨ ਜੀ, ਉਹਨਾਂ ਦੇ ਨਾਲ ਕੈਬਨਿਟ ਮਿਨਿਸਟਰ ਬ੍ਰਹਮ ਸ਼ੰਕਰ ਜਿੰਪਾ ਜੀ, ਇਸ ਹਲਕੇ ਕਰਤਾਰਪੁਰ ਤੋਂ ਐਮਐਲਏ ਮੇਰੇ ਵੀਰ ਬਲਕਾਰ ਸਿੰਘ ਜੀ, ਐਮਐਲਏ ਜਲੰਧਰ ਸੈਂਟਰਲ ਰਮਨ ਅਰੋੜਾ ਜੀ, ਐਮਐਲਏ ਜਲੰਧਰ ਵੈਸਟ ਸ਼ੀਤਲ ਅੰਗੁਰਾਲ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਰਤਨ ਸਿੰਘ ਕਾਕੜ ਕਲਾਂ ਜੀ ਹਲਕਾ ਸ਼ਾਹਕੋਟ ਤੋਂ, ਬਹੁਤ ਹੀ ਸਤਿਕਾਰਯੋਗ ਸੁਰਿੰਦਰ ਸਿੰਘ ਸੋਢੀ ਜੀ ਹਲਕਾ ਕੈਂਟ ਤੋਂ,
ਨਹੀਂ ਜਾ ਸਕਦਾ ਛੱਡ ਕੇ ਤੈਨੂੰ ਦਿਲ ਚੋਂ ਕੱਢ ਕੇ, ਮੈਨੂੰ ਯਾਦ ਨੇ ਸਾਰੇ ਹਾਏ ਕੀਤੇ ਵਾਅਦੇ।
ਬਹੁਤ ਹੀ ਸਤਿਕਾਰ ਸਤਿਕਾਰਯੋਗ ਹਲਕਾ ਫਿਲੌਰ ਤੋਂ ਪ੍ਰੇਮ ਜੀ, ਮੰਚ ਤੇ ਵਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਨਕੋਦਰ ਤੋਂ ਐਮਐਲਏ ਭੈਣ ਜੀ ਇੰਦਰਜੀਤ ਕੌਰ ਮਾਨ ਜੀ, ਉਹਨਾਂ ਦੇ ਨਾਲ ਬੈਠੇ ਸਾਰੇ ਹੀ ਲੀਡਰ ਸਾਹਿਬਾਨ, ਦਰਜਾ ਬਦਰਜਾ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਲੰਧਰ ਦੀ ਲੋਕ ਸਭਾ ਦੀ ਜਿਮਨੀ ਚੋਣ ਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਔਰ ਭਗਵੰਤ ਮਾਨ ਸਾਹਿਬ ਦਾ, ਜਿਨ੍ਹਾਂ ਨੇ ਬਤੌਰ ਲੋਕ ਸਭਾ ਦਾ ਉਮੀਦਵਾਰ ਮੈਨੂੰ ਬਹੁਤ ਵੱਡਾ ਮਾਣ ਹੈ ਜਿਹੜਾ ਇਸ ਨਿਮਾਣੇ ਜੇ ਵਰਕਰ ਨੂੰ ਬਖਸ਼ਿਆ। ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਇਲੈਕਸ਼ਨ ਦਾ ਦਿਨ ਹੈ, ਹਰ ਇੱਕ ਪਾਰਟੀ ਨੇ ਆਪਣੀਆਂ ਕੀਤੀਆਂ ਹੋਈਆਂ ਕਾਰਗੁਜ਼ਾਰੀਆਂ ਦੇ ਸਿਰ ਦੇ ਉੱਤੇ ਤੁਹਾਡੇ ਸਾਰਿਆਂ ਕੋਲ ਆਪਣੇ ਆਪਣੇ ਪ੍ਰੋਗਰਾਮ ਰੱਖਣੇ ਆ, ਵੋਟ ਮੰਗਣੀ ਹੈ। ਔਰ ਕਿਉਂਕਿ ਪਿਛਲੀ ਵਿਧਾਨ ਸਭਾ ਦੇ ਵਿੱਚ ਮੈਂ ਵਿਧਾਨ ਸਭਾ ਦਾ ਮੈਂਬਰ ਸੀ ਔਰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਲੋਕ ਪੱਖੀ ਉਹ ਪਿਛਲੀ ਵਿਧਾਨ ਸਭਾ ਦੇ ਵਿੱਚ ਨਹੀਂ ਹੋ ਸਕੀਆਂ। ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਹੈ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਜੇ ਮੈਂ ਕਰਾਂ ਤਾਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਪਿਛਲੇ ਸਰਕਾਰ ਦੇ ਜਿਹੜੇ ਤਿੰਨ ਸਾਲ ਸਨ, ਕਿਸੇ ਵੀ ਪੰਜਾਬ ਦੇ ਇੱਕ ਵੀ ਸਟੂਡੈਂਟ ਨੂੰ ਜਿਹੜੀ ਹੈ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਲਾਭ ਨਹੀਂ ਮਿਲਿਆ, ਜਿਹਦੇ ਕਰਕੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਪੰਜਾਬ ਦੇ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਆ ਉਹ ਪੜ੍ਹਨ ਹੱਥੋਂ ਵਾਂਝਿਆਂ ਰਹਿ ਗਏ। ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ, ਮੈਂ ਕਿਸਾਨੀ ਦੀ ਗੱਲ ਕਰਾਂ, ਕਰਜ਼ੇ ਦੀ ਗੱਲ ਕੀਤੀ ਗਈ ਸੀ ਕਿ ਹਰ ਇੱਕ ਦਾ ਜਿਹੜਾ ਕਰਜ਼ਾ ਮਾਫ ਕੀਤਾ ਜਾਏਗਾ, ਪਰ ਕਿੰਨੇ ਕੁ ਲੋਕ ਹੈ ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਪਿਛਲੀ ਸਰਕਾਰ ਦੇ ਵਿੱਚ ਕਰਜ਼ਾ ਮਾਫ ਹੋਇਆ? ਔਰ ਮੈਂ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਆਵਾਜ਼ ਵਿਧਾਨ ਸਭਾ ਦੇ ਵਿੱਚ ਚੁੱਕਦਾ ਰਿਹਾ, ਚਾਹੇ ਉਹ ਸ਼ਹਿਰੀਆਂ ਦੀ ਗੱਲ ਹੋਵੇ, ਚਾਹੇ ਉਹ ਰੂਰਲ ਏਰੀਆ ਦੀ ਗੱਲ ਹੋਵੇ। ਔਰ ਜਦੋਂ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਇੱਕ ਸਾਲ ਹੋ ਗਿਆ ਪੰਜਾਬ ਦੇ ਵਿੱਚ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਮੁੱਖ ਮੰਤਰੀ ਸਾਹਿਬਾਨ ਦੇਖੇ ਆ, ਪਰ ਇਹੋ ਜਿਹੇ ਮਿਹਨਤੀ ਔਰ ਦਿਲੋਂ ਲੋਕਾਂ ਦੇ ਕੰਮ ਕਰਨ ਵਾਲੇ ਮੁੱਖ ਮੰਤਰੀ ਸਾਹਿਬ ਮੈਂ ਹਜੇ ਤੱਕ ਨਹੀਂ ਦੇਖੇ, ਜਿਹੜੇ ਕਿ ਦਿਨ ਰਾਤ ਛੋਟੇ ਛੋਟੇ ਜਿਹੜੇ ਮਸਲੇ ਆ, ਚਾਹੇ ਉਹ ਮੁੱਖ ਮੰਤਰੀ ਲੈਵਲ ਦੇ ਮਸਲੇ ਨਹੀਂ, ਪਰ ਹਰ ਇੱਕ ਮਸਲੇ ਦੇ ਵਿੱਚ ਇਹ ਇਹਨਾਂ ਦਾ ਖਿਆਲ ਰਹਿੰਦਾ ਔਰ ਹਰ ਇੱਕ ਚੀਜ਼ ਨੂੰ ਇਹ ਜਿਹੜਾ ਵਾਚ ਕਰਦੇ ਆ, ਬਰੀਕੀ ਦੇ ਨਾਲ ਦੇਖਦੇ ਆ।
ਵੀ ਉਹਨਾਂ ਨੇ ਉਹ ਵੀ ਉਹਨਾਂ ਦੇ ਤੁਸੀਂ ਆਓ, ਤੁਹਾਡੀ ਲੋੜ ਆ ਤੇ ਇਸ ਕਰਕੇ ਇਹ ਉਦੋਂ ਗਏ ਸੀ। ਉਸ ਟਾਈਮ ਤੇ ਉੱਥੇ ਨਹੀਂ ਹੈਗੇ ਸੀ। ਇਹ।
ਸੋ ਮੇਰਾ ਇਹ ਮੰਨਣਾ ਕਿ ਜਿੱਥੇ ਜਿਸ ਸੂਬੇ ਦੇ ਵਿੱਚ ਇਹੋ ਜਿਹੀ ਸੋਚ ਰੱਖਣ ਵਾਲੇ ਮੁੱਖ ਮੰਤਰੀ ਹੋਣ, ਉੱਥੇ ਸੂਬੇ ਦਾ ਕਦੀ ਵੀ ਜਿਹੜਾ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਨਹੀਂ ਹੋ ਸਕਦਾ।
ਦਿਖਾ ਦਿੰਦੇ ਆ। ਸੋਮਵਾਰ ਦਾ ਦਿਨ ਹੈ ਦਸ ਅਪ੍ਰੈਲ, ਲੇਕਿਨ।
ਦੇਰ ਜ਼ਰੂਰ ਹੋ ਸਕਦੀ ਹੈ, ਕਿਉਂਕਿ ਸਰਕਾਰਾਂ ਦੇ ਕੰਮ ਬਹੁਤ ਵੱਡੇ, ਉਹਦੇ ਲਈ ਚੀਜ਼ਾਂ ਚਾਹੀਦੀਆਂ ਹੁੰਦੀਆਂ, ਦੇਰ ਸਵੇਰ ਜ਼ਰੂਰ ਹੋ ਸਕਦੀ ਹੈ, ਪਰ ਮੈਨੂੰ ਇਸ ਗੱਲ ਦਾ ਪੂਰਨ ਵਿਸ਼ਵਾਸ ਹੈ ਕਿ ਜਿਸ ਤਰੀਕੇ ਦੇ ਵਿੱਚ ਇੱਕ ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਹੈਲਥ ਸਿਸਟਮ ਨੂੰ ਗਰੋ ਕੀਤਾ, ਜਗ੍ਹਾ ਜਗ੍ਹਾ ਮੁਹੱਲਾ ਕਲੀਨਿਕ ਖੋਲੇ ਆ, ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ ਔਰ ਤਕਰੀਬਨ ਨੱਬੇ ਪਰਸੈਂਟ ਜਿਹੜੇ ਲੋਕ ਹੈ, ਉਹਨਾਂ ਦੇ ਘਰਾਂ ਦੇ ਬਿਜਲੀ ਦੇ ਬਿੱਲ ਹੈ ਜਿਹੜੇ, ਉਹ ਜ਼ੀਰੋ ਆ ਰਿਹਾ। ਇਹੋ ਜਿਹਾ ਕੰਮ ਕੋਈ ਸਰਕਾਰ ਜਿਹੜੀ ਆ ਇਸ ਦੇਸ਼ ਦੇ ਵਿੱਚ ਕਰ ਨਹੀਂ ਸਕਦੀ।